ਬਸ। ਨਿਰਮਲ ਸਿੰਘ ਦਾ ਛੇ ਛਪੰਜਾ ਬਾਈ, ਛੇ ਛਪੰਜਾ ਇੱਕ ਸੌ ਇੱਕ, ਛੇ ਛਪੰਜਾ ਦੋ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਨਾ ਇੱਕ ਆਪਾਂ ਇਹੋ ਜਿਹੀ ਚੱਲਦੀ ਫਿਰਦੀ ਵੀਡੀਓ ਆਈ ਆ ਮੇਰੇ ਕੋਲੇ, ਆਪਾਂ ਸਾਰੇ ਦੇਖਦੇ ਰਲ ਕੇ। ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਜ਼ਮੀਨ ਦੀਆਂ ਬੋਲੀਆਂ ਹੁੰਦੀਆਂ ਨੇ, ਇਹ ਉਹ ਬੋਲੀ ਦੀ ਵੀਡੀਓ ਕਿਸੇ ਪਿੰਡ ਦੀ, ਪਰ ਮੈਨੂੰ ਨਹੀਂ ਪਤਾ ਵੀ ਕਿਹੜੇ ਪਿੰਡ ਦੀ ਆ, ਪਰ ਅੜੀ ਝੜੀ ਹੋ ਗਈ ਆਪਣੀ ਜੱਟਾਂ ਵਾਲੀ। ਵੀ ਛੇ ਕਿੱਲਿਆਂ ਦੀ ਬੋਲੀ ਹੋਈ ਆ, ਛੇ ਕਿੱਲਿਆਂ ਦੀ। ਪਿਛਲੀ ਵਾਰ ਵੀ ਅੜੀ ਝੜੀ ਦੇ ਵਿੱਚ ਇਹ ਬੋਲੀ ਹੋਈ ਸੀ, ਬਿਆਸੀ ਹਜ਼ਾਰ ਨੂੰ ਕਿੱਲਾ ਸੀਗਾ। ਅਕਸਰ ਆਪਾਂ ਦੇਖਦੇ ਹਾਂ ਜਿਹੜੇ ਪੰਚਾਇਤੀ ਜ਼ਮੀਨ ਆ ਆਪਣੀ, ਉਹਦੀ ਬੋਲੀ ਜ਼ਿਆਦਾ ਵੱਧੋ ਵੱਧ ਪੱਚੀ ਤੀਹ ਹਜ਼ਾਰ, ਵੱਧੋ ਵੱਧ ਪੰਜਾਹ ਹਜ਼ਾਰ ਦੀ ਬੋਲੀ ਹੁੰਦੀ ਆ, ਕਿਉਂਕਿ ਨਾ ਤੇ ਉੱਥੇ ਕੋਈ ਜ਼ਿਆਦਾ ਸਾਧਨ ਹੁੰਦਾ ਹਨਾ, ਲਵੇ ਲੱਗਦੇ ਵਾਲਾ ਕੋਈ ਭਾਈਚਾਰਾ ਹੀ ਲੈਂਦਾ ਹੁੰਦਾ। ਤੇ ਇਸ ਵਾਰੀ ਬੋਲੀ ਇੱਕ ਲੱਖ ਦਸ ਹਜ਼ਾਰ ਤੇ ਟੁੱਟੀ ਆ, ਇੱਕ ਲੱਖ ਦਸ ਹਜ਼ਾਰ ਤੇ ਇਹ ਬੋਲੀ ਟੁੱਟੀ ਆ, ਜਿਹਦੇ ਤੇ ਇੱਕ ਲੱਖ ਦਸ ਹਜ਼ਾਰ ਦਾ ਕਿੱਲਾ ਹੋ ਹੀ ਗਿਆ। ਇੱਕ ਲੱਖ ਦਸ ਹਜ਼ਾਰ ਦਾ ਕਿੱਲਾ ਹੋ ਗਿਆ, ਛੇ ਲੱਖ ਛਪੰਜਾ ਹਜ਼ਾਰ ਤੇ ਟੁੱਟ ਗਈ ਛੇ ਕਿੱਲਿਆਂ ਦੀ ਬੋਲੀ। ਦੇਖ ਲਿਓ, ਵੀਡੀਓ ਸਾਰੀ ਦਿਖਾਉਂਦੇ ਆਪਾਂ। ਤੇ ਇੱਕ ਲੱਖ ਦਸ ਹਜ਼ਾਰ ਤੇ ਕਿੱਲਾ ਟੁੱਟ ਗਿਆ, ਪਲੱਸ ਉਹ 'ਤੇ ਜਿਹੜੀ ਆਪਣੀ ਬਿਜਾਈ ਆ, ਕੁਛ ਵੀ ਆਪਣਾ ਹਨਾ, ਬਿਜਾਈ ਕਟਾਈ ਸਾਰਾ ਉਹ ਰਹਿ ਗਿਆ ਖਰਚਾ। ਪਲੱਸ ਰੱਬ ਨਾ ਕਰੇ ਕੋਈ ਕੁਦਰਤੀ ਆਫਤ, ਜਿਵੇਂ ਐਤਕੀ ਅੱਗ ਵਾਲੀਆਂ ਆਫਤਾਂ ਆਈਆਂ ਨੇ ਜਾਂ ਕੋਈ ਵੱਧ ਮੀਂਹ ਪੈ ਗਿਆ, ਇਸ ਤਰ੍ਹਾਂ ਦੀਆਂ ਹਨਾ ਬਹੁਤ ਆਪਾਂ ਨੂੰ ਮਾਰਾਂ ਝੱਲਣੀਆਂ ਪੈਂਦੀਆਂ ਨੇ ਕਿਸਾਨੀ 'ਚ। ਇਸ ਤਰ੍ਹਾਂ ਦੀ ਨਾ ਆਫਤ ਆਵੇ, ਉਹ ਪਈਆਂ ਨੇ ਹਲੇ ਬਾਕੀ ਨੂੰ। ਤੇ ਇਹ ਸੋਚ ਕੇ ਦੇਖੋ, ਇੱਕ ਲੱਖ ਦਸ ਹਜ਼ਾਰ ਦਾ ਕਿੱਲਾ ਹੋ ਗਿਆ, ਇਸ ਤੋਂ ਉੱਤੇ ਆਹ ਖਰਚੇ ਕਿੱਥੇ ਜਾਊਗਾ ਕਿੱਲਾ? ਪਰ ਸ਼ਾਬਾਸ਼ ਹੈ ਇਹਨਾਂ ਵੀਰਾਂ ਦੇ ਜਿਨ੍ਹਾਂ ਨੇ ਅੜੀ ਝੜੀ ਦੇ ਵਿੱਚ ਪੰਜਾ- ਆਪਣੇ ਪਿੰਡ ਦੀ ਆਮਦਨ ਵਧਾਈ ਹੈਗੀ। ਹੁਣ ਆਪਾਂ ਕਹਿ ਦਿੰਦੇ ਹਾਂ ਅਕਸਰ ਵੀ ਯਾਰ ਸਾਡੇ ਪਿੰਡ ਦੇ ਵਿੱਚ ਆਹ ਨਹੀਂ ਕਰਦੀ ਪੰਚਾਇਤ, ਇਹ ਨਹੀਂ ਕਰਦੀ ਹਨਾ, ਆਮਦਨ ਨਹੀਂ ਹੁੰਦੀ। ਆਮਦਨ ਤਾਂ ਸਾਰੀ ਪੱਚੀ ਤੀਹ ਹਜ਼ਾਰ ਪੰਜਾਹ ਹਜ਼ਾਰ ਕਿੱਲੇ ਦੀ ਆ, ਭਾਵੇਂ ਕਿੱਲੇ ਅੱਠ ਨੇ, ਦਸ ਨੇ, ਵੀਹ ਨੇ, ਆਪਣ ਕਿੰਨੀ ਕੁ ਆਮਦਨ ਹੋ। ਤੇ ਖਰਚੇ ਪਿੰਡ ਦੇ ਬਾਹਲੇ ਹੁੰਦੇ ਨੇ, ਪੰਚਾਇਤ ਕਿੱਧਰ ਕਿੱਧਰ ਹੋਵੇ, ਜਿਹ ਚੋਂ ਮੰਨ ਕੇ ਚੱਲੋ ਤੀਹ ਪਰਸੈਂਟ ਸਰਕਾਰ ਲੈ ਜਾਂਦੀ, ਸੱਤਰ ਪਰਸੈਂਟ ਆਪਣੇ ਲਵੇ ਰਹਿ ਜਾਂਦਾ ਪਿੰਡ ਦੀ ਪੰਚਾਇਤ ਲਵੇ।
ਇਹਦੀ ਸਰਕਾਰੀ ਬੋਲੀ ਹੈਗੀ
ਬਹੁਤ ਖਰਚੇ ਹੁੰਦੇ ਨਾ ਆਪਣੇ। ਤੇ ਆਹ ਵੀ ਅੜੀ ਝੜੀ ਨਾਲ ਹੋਈ ਹੋਈ ਆ ਬੋਲੀ। ਬੋਲੀ ਸਾਰੀ ਦੇਖ ਲਓ, ਨਾ ਤਾਂ ਇਹ 'ਚ ਕਸੂਰ ਹੈਗਾ ਪੰਚਾਇਤ ਦਾ, ਨਾ ਪਿੰਡ ਦਾ, ਨਾ ਕਿਸੇ ਸੈਕਟਰੀ ਦਾ, ਕਿਸੇ ਦਾ ਕਸੂਰ ਨਹੀਂ। ਕਸੂਰ ਆਪਣੀ ਅੜੀ ਝੜੀ ਦਾ, ਜੱਟਾਂ ਨੇ, ਜੱਟਾਂ ਵਾਲੀ ਹੈਂਗੜ। ਪਰ ਮੈਂ ਜਿਵੇਂ ਕਹਿੰਦਾ ਜੱਟਾਂ ਵਾਲੀ ਹੈਂਗੜ ਵੀ ਇਹ ਤੋਂ ਘੱਟ ਨਹੀਂ ਕਹਾਉਣਾ ਮੈਂ ਲਵੇ ਵਾਲੇ ਤੋਂ, ਸ਼ਰੀਕ ਤੋਂ, ਇੱਧਰੋਂ ਕਿਸੇ ਤੋਂ ਮੈਂ ਤੋਂ ਮੈਨੂੰ ਮੰਗਣੇ ਪੈ ਜਾਣ। ਹੈਗੀ ਨਾ ਇਹ ਗੱਲ? ਅੱਜ ਆਪਾਂ ਵੀਡੀਓ ਦੇਖਦੇ ਹਾਂ ਸਾਰੀ ਯਾਰ, ਪੜਾਕੇ ਪੈਂਦੇ ਦੇਖੋ ਤੁਸੀਂ, ਆਪਾਂ ਪੜਾਕੇ, ਇਹ ਪੜਾਕੇ ਨੇ ਆਪਣੇ ਜੱਟਾਂ ਨੇ। ਆ ਜਾਓ ਵੀਡੀਓ ਦੇਖਦੇ ਹਾਂ।
ਹਾਂਜੀ, ਚੱਕ ਨੰਬਰ ਇੱਕ ਦੀ ਬੋਲੀ ਸ਼ੁਰੂ ਕਰਦੇ ਹਾਂ ਜੀ ਆਪਾਂ। ਇਹ ਇਹਦੀ ਸਰਕਾਰੀ ਬੋਲੀ ਹੈਗੀ ਉਣੰਜਾ ਹਜ਼ਾਰ ਚਾਰ ਚਾਰ ਬਾਨਵੇਂ ਤਿੰਨ ਸੌ, ਚਾਰ ਬਾਨਵੇਂ ਤਿੰਨ ਸੌ। ਨਾ ਬੋਲੀ। ਚਾਰ ਪਚਾਨਵੇਂ, ਹਾਂਜੀ, ਚਾਰ ਪਚਾਨਵੇਂ ਹੋਏ ਬਾਈ।
ਪੰਜ ਕਰ ਦਿਓ ਜੀ।
ਕੀ ਕੀ ਨਾ ਜਗਸੀਰ ਸਿੰਘ ਸਾਨਾ। ਪੰਜ ਲੱਖ ਬਾਈ।
ਪੰਜ ਉੱਤੇ ਹੋ ਕੋਈ ਪੰਜ ਪੰਜ।
ਪੰਜ ਲੱਖ ਪੰਜ ਹਜ਼ਾਰ ਹੋ ਗਿਆ ਬਾਈ।
ਪੰਜ ਹੋਰ ਕਰ ਦਿਓ ਜੀ।
ਪੰਜ ਦਸ ਹੋ ਗਿਆ।
ਹਾਂਜੀ।
ਪੰਜ ਦਸ ਹੋ ਗਿਆ ਬਾਈ।
ਪੰਜ ਪੰਦਰਾਂ ਕਰੋ ਜੀ।
ਪੰਜ ਪੰਦਰਾਂ ਜੀ।
ਵੀਹ ਕਰ ਦਿਓ ਜੀ।
ਪੰਜ ਵੀਹ ਬਾਈ।
ਪੱਚੀ ਕਰੋ ਜੀ।
ਪੰਜ ਪੱਚੀ।
ਤੀਹ ਕਰ ਦਿਓ ਜੀ।
ਪੰਜ ਤੀਹ ਜੀ।
ਪੈਂਤੀ ਕਰੋ ਜੀ।
ਪੰਜ ਪੈਂਤੀ ਹੋ ਗਿਆ ਬਾਈ।
ਚਾਲੀ ਕਰ ਦਿਓ ਜੀ।
ਕਿਹਦਾ? ਜਗਸੀਰ ਦਾ?
ਹਾਂਜੀ।
ਬੜਾ ਮੈਨੂੰ ਇੱਧਰ ਪ- ਮੈਂ ਲਿਖਦਾ, ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ।
ਪੰਜ ਚਾਲੀ ਹੋ ਗਿਆ ਜੀ।
ਪੰਤਾਲੀ ਕਰੋ ਜੀ।
ਸੰਤਾਲੀ ਕਰ ਦਿਓ ਜੀ।
ਪੰਜ ਪੰਤਾਲੀ ਬਾਈ। ਹੈ?
ਸੰਤਾਲੀ ਕਰ ਦਿਓ ਜੀ।
ਪੰਜ ਸੰਤਾਲੀ ਜੀ।
ਸਾਢੇ ਪੰਜ ਕਰੋ ਜੀ।
ਪੰਜ ਪੰਜਾਹ।
ਪਚਵੰਜਾ ਕਰ ਦਿਓ ਜੀ।
ਹਾਂਜੀ ਹਾਂਜੀ। ਕੋਈ ਨਾ, ਬੋਲੀ ਕਰੀ ਬਾਤ ਕਰ। ਹੁਣ ਬੋਲੀ ਕਰੀ, ਬੋਲੀ ਕਰੀ, ਬੋਲੀ ਬੋਲੀ ਨੇ ਫਿਰ ਅੰਪਾਇਰ ਨੂੰ ਬਾਹਰੋਂ ਪੈਸੇ ਲੈਣ ਵਾਸਤੇ ਉਹ ਹੋਇਆ ਮੜਾ ਬਾਈ ਆਇਓ। ਪੰਜ ਪੰਜਾਹ ਸੀਗਾ।
ਹਾਂਜੀ ਹਾਂਜੀ।
ਤੇ ਜਗਸੀਰ ਨੇ ਕਿੰਨਾ ਲਾਤਾ ਸੀ?
ਪਚਵੰਜਾ ਜੀ।
ਪੰਜ ਪਚਵੰਜਾ ਬਾਈ।
ਸੱਠ ਕਰੋ ਜੀ।
ਸੱਠ ਹੋ ਗਿਆ ਬਾਈ। ਰਾਫ ਲਿਖ ਦਿਓ ਜੀ ਮਾੜਾ ਜਿਹਾ ਇੱਥੇ। ਇੱਥੇ ਰਾਫ ਲਿਖ ਲਿਆ ਕਰੋ ਥੋੜ੍ਹਾ ਜਿਹਾ।
ਬਾਹਠ ਕਰ ਦਿਓ ਜੀ।
ਲਿਖੋ ਮਾੜਾ ਜਿਹਾ, ਪੈਨ ਹੈਗਾ?
ਪੰਜ ਵਾਟ ਹੋ ਗਿਆ।
ਲਿਖੋ ਮਾੜਾ ਜਿਹਾ, ਬੋਲ ਦਿਓ।
ਇੱਧਰ ਹੀ ਚੱਕੀ ਚੱਲ ਫਟ।
ਉਹ ਦੁਬਾਰੇ ਫਿਰ ਚੱਕੀ ਜਾਂਦਾ, ਬਸ ਇੱਥੇ ਲਿਖਣਾ ਸਾਰਾ ਹੈ।
ਕੀ ਨਾਮ ਹੈ?
ਨਿਰਮਲ ਦਰਸ਼ਨ ਦਾ। ਪੰਜ ਸੱਠ ਬਾਈ।
ਬਾਹਠ ਜੀ, ਬਾਹਠ।
ਅੱਛਾ, ਜਗਸੀਰ ਦਾ ਪੰਜ ਬਾਹਠ ਕਰ ਦਿਓ ਮਾੜਾ ਲਿਖੋ। ਪੰਜ ਬਾਹਠ ਬਾਈ।
ਪੈਂਹਠ ਕਰੋ ਜੀ।
ਪੈਂਹਠ ਕਰ ਦਿਓ ਜੀ। ਪੈਂਹਠ ਹੋ ਗਿਆ ਬਾਈ।
ਸਤਾਹਠ ਕਰ ਦਿਓ ਜੀ।
ਸਟਾਰਟ ਕਰ ਬਾਈ ਜਗਸੀਰ ਦਾ।
ਸੱਤਰ ਕਰੋ ਜੀ।
ਸੱਤਰ ਹੋ ਗਿਆ ਬਾਈ।
ਸੱਤਰ ਕਰ ਦਿਓ ਜੀ।
ਪੰਜ ਬਹੱਤਰ।
ਹਾਂਜੀ।
ਪੰਜ ਬਹੱਤਰ ਹੋ ਗਿਆ ਜੀ।
ਪਝੱਤਰ ਕਰੋ ਜੀ।
ਹਾਂ, ਪਝੱਤਰ, ਪਝੱਤਰ।
ਨਿਰਮਲ ਕੇ ਜੀ।
ਨਿਰਮਲ, ਨਿਰਮਲ ਪਝੱਤਰ।
ਸੱਤਰ ਕਰ ਦਿਓ ਜੀ।
ਹੈ?
ਸੱਤਰ ਕਰ।
ਸੱਤਰ, ਸੱਤਰ ਕਰ ਦਿਓ ਜੀ।
ਕਰੋ ਜੀ ਅੱਸੀ।
ਅੱਸੀ ਕਰ ਦਿਓ ਜੀ।
ਬਿਆਸੀ ਕਰ ਦਿਓ ਜੀ।
ਬਿਆਸੀ ਹੋ ਗਿਆ ਜੀ।
ਪਚਾਸੀ ਕਰ ਦਿਓ।
ਸਤਾਸੀ।
ਸਤਾਸੀ ਕਰ ਦਿਓ ਜੀ।
ਸਤਾਸੀ ਕਰ ਦਿਓ ਜੀ। ਜਗਸੀਰ।
ਹਾਂਜੀ।
ਬੋਲ ਮੈਂ ਬੋਲੋ ਬੋਲੋ ਬੋਲੋ। ਬਸ। ਨਿਰਮਲ ਸਿੰਘ ਦਾ ਛੇ ਛਪੰਜਾ ਬਾਈ, ਛੇ ਛਪੰਜਾ ਇੱਕ ਸੌ ਇੱਕ, ਛੇ ਛਪੰਜਾ ਦੋ ਹੈ। ਇਹਦਾ ਕੋਈ ਜ਼ਰੂਰ ਨਹੀਂ ਲੱਗਿਆ। ਛੇ ਛਪੰਜਾ ਤਿੰਨ, ਠੀਕ ਹੈ ਬਾਈ।
ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਵੀ ਤੁਹਾਨੂੰ ਗਾਹਾਂ ਵਾਸਤੇ ਅਵੇਅਰ ਕਰ ਦਈਏ ਵੀ ਆਪਸੀ ਭਾਈਚਾਰਾ ਆਪਾਂ ਪਿੰਡਾਂ ਦੇ ਵਿੱਚ ਬਣਾ ਕੇ ਰੱਖੀਏ, ਕਿਉਂਕਿ ਗੁਆਂਢੀ ਦੇ ਹਮੇਸ਼ਾ ਗੁਆਂਢੀ ਹੀ ਕੰਮ ਆਉਂਦਾ ਹੁੰਦਾ। ਜੇ ਆਪਾਂ ਕਿਸੇ ਨਾਲ ਅੜੀ ਝੜੀ ਜਾਂ ਕਿਸੇ ਨਾਲ ਵਿਤਕਰਾ ਕਿਸੇ ਤਰ੍ਹਾਂ ਦੀ ਕਰਾਂਗੇ, ਹਾਂ ਹੀਰਖ ਕਰਾਂਗੇ, ਆਪਾਂ ਕਿਸੇ ਦਾ ਕੁਝ ਨਹੀਂ ਲੈ ਕੇ ਜਾਂਦੇ, ਹੀਰਖਾ ਵਧੂਗੀ ਉਸ ਗੱਲ ਨਾਲ। ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ।